ਹੈਲੋ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਕਰੇਲੇ ਆਲੂ ਦੀ ਸਬਜ਼ੀ। ਪਹਿਲਾਂ ਕਰੇਲਿਆਂ ਨੂੰ ਆਪਾਂ ਗੋਲ-ਗੋਲ ਪੀਸਾਂ ਵਿੱਚ ਇਸ ਤਰੀਕੇ ਨਾਲ ਕੱਟ ਲੈਣਾ ਹੈ। ਸਾਰੇ ਕਰੇਲਿਆਂ ਨੂੰ ਆਪਾਂ ਇਸੇ ਤਰ੍ਹਾਂ ਬਰੀਕ ਬਰੀਕ ਪੀਸਾਂ ਵਿੱਚ ਕੱਟ ਕੇ ਫਿਰ ਇਹਨਾਂ ਨੂੰ ਕਿਸੇ ਭਾਂਡੇ ਵਿੱਚ ਪਾ ਕੇ ਕਰੇਲਿਆਂ ਨੂੰ ਚੰਗੀ ਤਰ੍ਹਾਂ ਆਪਾਂ ਨਮਕ ਲਾ ਕੇ ਰੱਖ ਦੇਣਾ, ਤਾਂ ਜੋ ਇਹਨਾਂ ਦਾ ਕੜੱਤਣਪਨ ਨਿਕਲ ਜੇ। ਫਿਰ ਅੱਧੇ ਘੰਟੇ ਲਈ ਕਰੇਲੇ ਆਪਾਂ ਐਵੇਂ ਰੱਖਣੇ ਨੇ। ਫਿਰ ਕਰੇਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਪਾਣੀ ਨਾਲ ਧੋ ਲੈਣਾ। ਫਿਰ ਇਹਨਾਂ ਨੂੰ ਆਪਾਂ ਸੁੱਕਣੇ ਪਾਉਣਾ। ਜਦੋਂ ਕਰੇਲੇ ਸੁੱਕ ਗਏ, ਫਿਰ ਆਪਾਂ ਰੱਖਾਂਗੇ ਕੜਾਹੀ ਵਿੱਚ, ਪਾਵਾਂਗੇ ਤੇਲ ਅਤੇ ਕਰੇਲਿਆਂ ਨੂੰ ਆਪਾਂ ਕਰਾਂਗੇ ਫਰਾਈ। ਜਿੰਨੇ ਤੱਕ ਕਰੇਲੇ ਲਾਲ ਨਹੀਂ ਹੁੰਦੇ, ਇਹਨਾਂ ਨੂੰ ਕੱਢਣਾ ਨਹੀਂ ਹੈਗਾ। ਜਿੰਨੇ ਨੂੰ ਕਰੇਲੇ ਫਰਾਈ ਹੋ ਰਹੇ ਨੇ, ਇੰਨੇ ਨੂੰ ਆਪਾਂ ਕੱਟਾਂਗੇ ਆਲੂ। ਆਲੂਆਂ ਦੇ ਪਹਿਲਾਂ ਆਪਾਂ ਲਾਹ ਲੈਣੇ ਨੇ ਛਿੱਲੜ, ਫਿਰ ਇਹਨਾਂ ਦੇ ਛੋਟੇ ਛੋਟੇ ਪੀਸ ਆਪਾਂ ਕਰ ਲੈਣੇ ਨੇ। ਜਦੋਂ ਸਾਰੇ ਆਲੂ ਕੱਟੇ ਗਏ, ਇਹਨਾਂ ਨੂੰ ਭਾਂਡੇ ਵਿੱਚ ਪਾ ਕੇ ਧੋ ਲੈਣਾ। ਕਰੇਲੇ ਹੋ ਗਏ ਨੇ ਲਾਲ ਤੇ ਇਹਨਾਂ ਨੂੰ ਆਪਾਂ ਕੱਢ ਲੈਣਾ ਪਹਿਲਾਂ ਕਿਸੇ ਭਾਂਡੇ ਵਿੱਚ। ਇੰਨੇ ਨੂੰ ਆਪਾਂ ਕੱਟਾਂਗੇ ਟਮਾਟਰ ਤੇ ਮਿਰਚਾਂ। ਕਰੇਲੇ ਕੱਢ ਕੇ ਫਿਰ ਆਪਾਂ ਆਲੂ ਨੂੰ ਕਰਾਂਗੇ ਫਰਾਈ। ਜੇ ਕਰੇਲਿਆਂ ਨਾਲ ਆਪਾਂ ਆਲੂ ਫਰਾਈ ਕਰਦੇ ਤਾਂ ਆਲੂ ਵੀ ਕੌੜੇ ਹੋ ਜਾਣੇ ਸੀ ਥੋੜ੍ਹੇ ਥੋੜ੍ਹੇ। ਤੇ ਆਲੂਆਂ ਨੂੰ ਆਪਾਂ ਅਲੱਗ ਫਰਾਈ ਕਰਨਾ ਤੇ ਕਰੇਲਿਆਂ ਨੂੰ ਅਲੱਗ। ਤੇ ਆਲੂਆਂ ਵਿੱਚ ਪਾ ਦੇਣੇ ਨੇ ਮਿਰਚਾਂ ਤੇ ਟਮਾਟਰ। ਕੜਛੀ ਨਾਲ ਹਿਲਾਉਣਾ ਇਹਨਾਂ ਨੂੰ। ਇਹਨਾਂ ਵਿੱਚ ਪਾਵਾਂਗੇ ਨਮਕ, ਤਾਂ ਜੋ ਆਲੂ ਜਲਦੀ ਗਲ ਜਾਣ। ਇਸ ਨੂੰ ਫਿਰ ਪਲੇਟ ਨਾਲ ਢੱਕ ਕੇ ਰੱਖ ਦੇਣਾ 10 ਮਿੰਟ ਦੇ ਲਈ। ਫਿਰ ਆਪਾਂ ਨਮਕ ਹੋਰ ਪਾਵਾਂਗੇ, ਹਲਦੀ, ਗਰਮ ਮਸਾਲਾ, ਦੇਗੀ ਮਿਰਚ, ਮੈਗੀ ਮਸਾਲਾ। ਨੂਣ ਮਿਰਚ ਨੂੰ ਚੰਗੀ ਤਰ੍ਹਾਂ ਆਲੂਆਂ ਦੇ ਵਿੱਚ ਮਿਲਾਉਣਾ।
ਜਦੋਂ ਆਪਣੇ ਆਲੂ ਬਣ ਗਏ ਤਾਂ ਕਰੇਲਿਆਂ ਨੂੰ ਵੀ ਇਸ ਆਲੂਆਂ ਦੇ ਵਿੱਚ ਐਡ ਕਰਕੇ ਕੜਛੀ ਨਾਲ ਹਿਲਾਉਣਾ। 10-15 ਮਿੰਟ ਦੇ ਲਈ ਇਹਨਾਂ ਨੂੰ ਢੱਕ ਕੇ ਰੱਖ ਦੇਣਾ। ਫਿਰ ਆਪਾਂ ਪਲੇਟ ਚੁੱਕ ਕੇ ਦੇਖਣਾ, ਆਲੂ ਕਰੇਲੇ ਬਣ ਕੇ ਰੈਡੀ ਨੇ। ਚੈਨਲ ਨੂੰ ਕਰੋ ਸਬਸਕ੍ਰਾਈਬ, ਲਾਈਕ, ਸ਼ੇਅਰ। ਸਤਿ ਸ੍ਰੀ ਅਕਾਲ ਜੀ।